ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨੇ ਕਿਹਾ ਕਿ ਮੈਂ ਆਪਣੇ ਸਾਰੇ ਅਹੁਦਿਆਂ ਨੂੰ ਛੱਡ ਕੇ ਕਿਸਾਨਾਂ ਨਾਲ ਧਰਨਾ ਦੇਣ ਲਈ ਤਿਆਰ ਹਾਂ। ਕਿਸਾਨ ਮੈਨੂੰ ਦਿੱਲੀ 'ਚ ਜਗ੍ਹਾ ਦੱਸ ਦੇਣ, ਮੈਂ ਉਹਨਾਂ ਨਾਲ ਬੈਠ ਕੇ ਆਪਣੀਆਂ ਮੰਗਾਂ ਦੇ ਹੱਕ 'ਚ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਨ ਲਈ ਵੀ ਤਿਆਰ ਹਾਂ, ਕਿਉਂਕਿ ਸਾਡੀ ਲੜਾਈ ਕੇਂਦਰ ਦੇ ਨਾਲ ਹੈ ਤਾਂ ਪੰਜਾਬ ਦੀਆਂ ਸੜਕਾਂ ਕਿਉਂ ਬੰਦ ਹਨ? ਕਿਸਾਨ ਪੰਜਾਬ ਦਾ ਵਿਕਾਸ ਨਾ ਰੋਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ, ਸੜਕਾਂ, ਰੋਡ ਬਲੌਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ, ਜੇ ਤੇ ਉਹ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਬਹਿ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ, ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ। ਪਰ ਜੇ ਉਹ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ, ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ, ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ। ਤੇ ਮੈਂ ਇੱਥੇ ਇਹ ਕਹਿਣਾ ਕਿ ਵੇਖੋ, ਜੇ ਇਹ ਤੇ ਉਹ ਗੱਲ ਹੋਈ, ਲੜਾਈ ਸਾਡੀ ਕਿਸੇ ਹੋਰ ਨਾਲ, ਵਿਰੋਧੀ ਨਾਲ ਆ, ਤੇ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ, ਤਾੜੀਆਂ ਮਾਰੂਗਾ ਕਿ ਇਹ ਤੇ ਵਾਹਵਾ ਆਪਦੇ ਘਰ ਹੀ ਲੜਦੇ ਪਏ ਆ। ਵੇਖੋ, ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਲੋਕ, ਵਪਾਰੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰ, ਅਸੀਂ ਤੇ ਸਾਰੇ ਤੁਹਾਡੇ ਆ, ਕਿਸਾਨ ਆ ਅਸੀਂ। ਮੈਂ ਆਪ ਖੁਦ ਕਿਸਾਨ ਆ, ਮੈਂ ਹੱਥੀਂ ਖੇਤੀ ਕਰਦਾ ਆ ਤੇ ਮੈਂ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਆ, ਕੋਈ ਮੈਂਬਰ ਪੰਚਾਇਤ ਵੀ ਬਣ ਜੇ ਨਾ ਤੇ ਉਹ ਆਪਦਾ ਅਹੁਦਾ ਨਹੀਂ ਛੱਡਦਾ, ਭਾਵੇਂ ਉਹਦਾ ਪਿਓ, ਭਾਵੇਂ ਉਹਦਾ ਭਰਾ ਕਵੇ ਵੀ ਤੂੰ ਇਹ ਅਹੁਦਾ ਛੱਡ ਦੇ, ਉਹ ਕਹੂਗਾ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਦਾ ਅਹੁਦਾ, ਮੈਂ ਆਪਦੇ ਸਾਰੇ ਅਹੁਦੇ ਛੱਡਦਾ। ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ, ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਡੱਲੇਵਾਲ ਸਾਹਿਬ ਨੇ, ਮੇਰੇ ਸਤਿਕਾਰਯੋਗ ਨੇ, ਮੇਰੇ ਪਿਤਾ ਜੀ ਦੇ ਉਮਰ ਦੇ ਨੇ, ਸਾਡੇ ਬਜ਼ੁਰਗ ਨੇ, ਸਰਵਣ ਸਿੰਘ ਪੰਧੇਰ ਜੀ ਨੇ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਨੇ, ਮੇਰੇ ਵੱਡੇ ਭਰਾ ਨੇ। ਕਈ ਕਿਸਾਨ ਵੀਰ ਮੇਰੇ ਨਾਲੋਂ ਵੱਡੇ ਨੇ ਉਮਰ 'ਚ, ਕਈ ਕਿਸਾਨ ਮੇਰੇ ਨਾਲੋਂ ਛੋਟੇ ਨੇ। ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ, ਸਾਰੇ ਕਿਸਾਨ ਵੀਰਾਂ ਦਾ। ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ, ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ, ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜਦੇ ਪਏ, ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਜੀ। ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ, ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਂ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰਾ ਪੰਜਾਬ, ਸਾਰਾ ਭਾਰਤ, ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ। ਭਾਵੇਂ ਕੇਂਦਰ ਸਰਕਾਰ ਬਾਅਦ ਚ ਹੁਣ ਮੁਨਕਰ ਹੋ ਗਈ ਆ, ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਜ਼ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ। ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ, ਕੋਈ ਬੰਦਾ ਆਪਦੀ ਮੈਂਬਰ ਪੰਚਾਇਤੀ ਦਾ ਅਹੁਦਾ ਵੀ ਨਹੀਂ ਛੱਡਦਾ। ਮੈਂ ਆਪਦੇ ਸਾਰੇ ਅਹੁਦੇ ਛੱਡਦਾ, ਮੈਂ ਆਪਦੇ ਸਾਰੇ ਨਿੱਜੀ ਮਫਾਦ ਛੱਡਦਾ, ਮੈਂ ਕਿਸਾਨ ਦਾ ਪੁੱਤ ਆਂ। ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦਾ ਪੋਲਿਟਿਕਸ ਤੋਂ ਪਹਿਲਾਂ, 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟਬੁੱਢਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਹਾ। ਮੈਂ ਕੋਈ ਪੋਲੀਟੀਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂਗਾ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਹਾ। ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ। ਮੈਂ ਆਪਦੇ ਸਾਰੇ ਅਹੁਦੇ ਛੱਡੇ। ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਕਮੁੱਠ ਹੋਈਏ ਤੇ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ। ਤੇ ਆਪਾਂ ਦਿੱਲੀ ਜਾ ਕੇ, ਆਪਾਂ ਸਾਰੇ ਜਾਣੇ ਜਾ ਕੇ, ਮੈਂ ਤੁਹਾਡੇ ਨਾਲ ਚੱਲੂੰਗਾ, ਨਾਲ ਬੈਠੂੰਗਾ। ਕਈ ਨਾ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਬਹਿੰਦੇ। ਮੈਂ ਕਹਿੰਦਾ ਮੈਂ ਬੈਠੂੰਗਾ ਆਪਦੇ ਸਾਰੇ ਅਹੁਦੇ ਤਿਆਗ ਕੇ, ਕਿਸਾਨ ਹੋਣ ਦੇ ਨਾਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂੰਗਾ। ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ, ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ, ਆਪਦੇ ਘਰ 'ਚ ਨਾ ਬਣਾਈਏ। ਮੈਂ ਇੱਕ ਨਿੱਕੀ ਜਿਹੀ ਗੱਲ ਦੱਸੂੰਗਾ ਉਦਾਹਰਨ ਦੇ ਤੌਰ ਤੇ। ਜਦੋਂ ਜੀਰੇ ਵਾਲੀ ਸ਼ਰਾਬ ਮਿੱਲ ਬੰਦ ਹੋਈ ਆ, ਪਿੰਡਾਂ ਦੇ ਲੋਕਾਂ ਨੇ ਲਾਗੋਂ ਬੰਨੇ ਰੌਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ ਚੋਂ, ਮੋਟਰਾਂ ਵਾਲੇ ਬੋਰਾਂ ਚੋਂ ਲਾਹਣ ਨਿਕਲਦੀ ਪਈ ਆ, ਕਿ ਜਿਹੜੀ ਜੀਰੇ ਵਾਲੀ ਫੈਕਟਰੀ ਆ ਉਹ ਲਾਹਣ ਜਿਹੜੀ ਆ, ਸ਼ਰਾਬ ਕੱਢ ਕੇ ਲਾਹਣ ਬੋਰਾਂ ਦੇ ਵਿੱਚ ਪਾ ਰਹੇ ਆ। ਤੇ ਉੱਥੇ ਧਰਨਾ ਲਾਇਆ ਕਿਸਾਨ ਜਥੇਬੰਦੀਆਂ ਨੇ, ਉਹ ਜੀਰੇ ਵਾਲੀ ਮਿੱਲ ਬੰਦ ਹੋਈ। ਜਦੋਂ ਉਹ ਮਿੱਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ, ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਹਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ, ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਹਕਾ ਦੇ ਵਿੱਚ। ਤੇ ਉੱਥੇ ਵੀ ਕੁਝ ਸ਼ਰਾਰਤੀ ਅਨਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇੱਥੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ, ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ, ਆਪਾਂ ਲੋਹਕੇ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ। ਤੇ ਜਿਹੜੇ 25-30 ਪਿੰਡ ਘੇਰੇ ਘੇਰੇ ਪੈਂਦੇ ਸੀ ਮੇਰੀ ਵਿਧਾਨ ਸਭਾ ਦੇ, ਜਿਵੇਂ ਲੋਹਕਾ, ਨੱਥੂ ਚੱਕ, ਜੌੜਾ, ਕੈਰੋਂ, ਢੋਟੀਆਂ, ਉਸਮਾ, ਵਰਾਣਾ, ਹੋਰ ਵੀ ਪਿੰਡ, ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਲਾਉਣੇ ਸ਼ੁਰੂ ਕਰਤੇ ਵੀ ਭੁੱਲਰ ਸਾਹਿਬ, ਸਾਡੇ ਨਾਲ ਬੰਦੇ ਸੰਪਰਕ ਕਰਦੇ ਪਏ ਆ ਤੇ ਉਹ ਕਹਿੰਦੇ ਵੀ ਆਪਾਂ ਧਰਨਾ ਲਾ ਕੇ ਲੋਹਕੇ ਵਾਲੀ ਸ਼ਰਾਬ ਮਿੱਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ, ਆਪਾਂ ਇਹ ਵੀ ਮਿੱਲ ਬੰਦ ਕਰਾਉਣੀ ਆ। ਤੇ ਸਾਡੇ ਵੀ ਇੱਥੇ ਲਾਗੇ ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਹਣ ਨਿਕਲਦੀ ਆ। ਮੈਂ ਕਿਹਾ ਵੀ ਤੁਸੀਂ ਧਰਨੇ ਵਾਲੇ ਪਾਸੇ ਨਾ ਜਾਓ, ਆਪਾਂ ਮਿੱਲ ਬੰਦ ਨਹੀਂ ਕਰਾਉਣੀ। ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ, ਜਿਹੜੇ ਵਿੱਚ ਕਰਿੰਦੇ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਵੀ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਹਣ ਬੋਰਾਂ 'ਚ ਪਾਉਂਦੇ ਉਹ ਬੰਦ ਕਰ ਦਿਓ। ਜੇ ਤੁਸੀਂ ਬੰਦ ਨਾ ਕੀਤੀ ਤਾਂ ਫੇਰ ਅਸੀਂ ਸੰਘਰਸ਼ ਕਰਾਂਗੇ। ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪਾਂ ਕਰਾਈਏ, ਇੱਥੋਂ ਰੁਜ਼ਗਾਰ ਮਿਲਦਾ। ਕਿਉਂ ਮੈਂ ਗੱਲ ਕਹੀ? ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ, ਉਹ 2-3 ਹਜ਼ਾਰ ਪਰਿਵਾਰਾਂ ਨੂੰ ਰੋਟੀ ਮਿਲਦੀ ਪਈ ਆ। ਤੇ ਉਹਦੇ ਬਾਅਦ ਉਹ ਜਦੋਂ ਗੱਲ ਧੁਖਦੀ ਧੁਖਦੀ ਗਾਂਹ ਉਹ ਗੱਲ ਰਾਣਾ ਗੁਰਜੀਤ ਸਿੰਘ ਤੱਕ ਪਹੁੰਚੀ। ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦਾ, ਭੁੱਲਰ ਸਾਹਿਬ, ਮੈਂ ਗੱਲ ਸੁਣੀ ਆ ਵੀ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਸਾਥ ਦਿੰਦੇ ਪਏ ਆ ਵਿੱਚ ਵੀ ਆਪਾਂ ਧਰਨਾ ਲਾ ਕੇ ਮਿੱਲ ਬੰਦ ਕਰਾਉਣੀ ਆ। ਤੇ ਮੈਂ ਤੇ ਰਾਣੇ ਗੁਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਿਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ, ਉਹਨਾਂ ਨਾਲ ਮੀਟਿੰਗ ਕਰ ਲਓ ਵੀ ਥੱਲੜਾ ਪਾਣੀ ਨਾ ਗੰਦਾ ਕਰਨ, ਬਾਕੀ ਆਪਾਂ ਕਾਹਤੋਂ ਮਿੱਲ ਬੰਦ ਕਰਾਉਣੀ। ਮੈਂ ਰਾਣਾ ਗੁਰਜੀਤ ਸਿੰਘ ਨੂੰ ਇਹ ਵਿਸ਼ਵਾਸ ਦਿਵਾਇਆ, ਵੇਖੋ ਤੁਹਾਡੀ ਪਾਰਟੀ ਕਾਂਗਰਸ ਹੈ, ਮੇਰੀ ਪਾਰਟੀ ਆਮ ਆਦਮੀ ਪਾਰਟੀ ਆ, ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ। ਇੰਡਸਟਰੀ ਬੜੀ ਔਖੀ ਲੱਗਦੀ ਆ, ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੁਜ਼ਗਾਰ ਦਿੰਦੇ ਪਏ ਜੇ। ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ? ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ, ਪਰ ਤੁਹਾਡੀ ਇੰਡਸਟਰੀ ਬੰਦ ਕਰਨ ਲਈ ਮੈਂ 1% ਵੀ ਜ਼ੋਰ ਨਹੀਂ ਲਾਉਂਗਾ। ਪਰ ਮੇਰੀ ਇਹ ਬੇਨਤੀ ਆ ਰਾਣਾ ਜੀ, ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਬੰਨੇ ਵਾਲੇ ਦੇ ਲੋਕ ਕਹਿੰਦੇ ਸਾਡੇ ਨਲਕਿਆਂ ਚੋਂ ਲਾਹਣ ਨਿਕਲਦੀ ਆ, ਜਿਹੜੀ ਸ਼ਰਾਬ।